ਪ੍ਰਧਾਨ ਸਾਡੇ ਜਿਹੜੇ ਮੰਡਲਾਂ ਦੇ ਪ੍ਰਧਾਨ ਹੈ ਉਹਨਾਂ ਦੀ ਅੱਜ ਮੀਟਿੰਗ ਹੈ ਔਰ ਸਾਡੇ ਪਰਿਵਾਰੀ ਦਵਿੰਦਰ ਯਾਦਵ ਜੀ ਰਾਜਾ ਵੜਿੰਗ ਜੀ ਉਹ ਔਰ ਸੀਐਲਪੀ ਦੇ ਲੀਡਰ ਪ੍ਰਤਾਪ ਬਾਜਵਾ ਜੀ ਉਹ ਅੱਜ ਇੱਥੇ ਆ ਰਹੇ ਆ ਔਰ ਉਹਨਾਂ ਦੀ ਉਹ ਮੀਟਿੰਗ ਹੈ ਔਰ ਕਿਉਂਕਿ ਇਹ ਜਿਹੜੀ ਮੀਟਿੰਗ ਹੈ ਇਹ ਪਰਸਨਲੀ ਫੀਡਬੈਕ ਲੈਣ ਵਾਸਤੇ ਜਿਹੜਾ ਵਰਕਰ ਹੈ ਉਹਨਾਂ ਦੇ ਕੋਲੋਂ ਫੀਡਬੈਕ ਲੈਣ ਵਾਸਤੇ ਉਹਨਾਂ ਨੇ ਮੀਟਿੰਗ ਬੁਲਾਈ ਹੈ ਸ਼ਾਇਦ ਇਸ ਗੱਲ ਵਾਸਤੇ ਮੇਰੇ ਮਿੱਤਰ ਜਿਹੜੇ ਤੁਸੀਂ ਸਾਰੇ ਸਾਥੀ ਹੋ ਉਹ ਤੁਹਾਨੂੰ ਇਸ ਗੱਲ ਦਾ ਅਬਜੈਕਸ਼ਨ ਹੈ ਕਿ ਤੁਹਾਨੂੰ ਉਹਨਾਂ ਨੇ ਅਲਾਉ ਨਹੀਂ ਕਰਦੇ ਪਰ ਲੇਕਿਨ ਇਹ ਹੈ ਕਿ ਤੁਹਾਨੂੰ ਪ੍ਰੋਪਰ ਇਹਨਾਂ ਨਾਲ ਇੰਟਰੈਕਸ਼ਨ ਕਰਨ ਦਾ ਮੌਕਾ ਜ਼ਰੂਰ ਮਿਲੇਗਾ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਫਿਲਹਾਲ ਕਿਉਂਕਿ ਅਜੇ ਪਰਸਨਲ ਪਾਰਟੀ ਦੇ ਕਨਫਿਡੈਂਸ਼ੀਅਲ ਮੀਟਿੰਗ ਹੈਗੀ ਹੈ ਇਸ ਲਈ ਤਾਨੂੰ ਬੇਨਤੀ ਕਰਾਂਗਾ ਸਾਰੇ ਸਾਥੀਆਂ ਨੂੰ ਕਿ ਥੋੜੀ ਜਿਹੀ ਪੇਸ਼ੈਂਸ ਰੱਖੋ ਔਰ ਤੁਹਾਨੂੰ ਬਿਲਕੁਲ ਪ੍ਰੋਪਰ ਇੱਜ਼ਤ ਮਾਨ ਸਨਮਾਨ ਦੇ ਨਾਲ ਮੌਕਾ ਮਿਲੇਗਾ ਦੂਸਰੇ ਲੀਡਰ ਵੀ ਇੱਥੇ ਪਹੁੰਚਣਗੇ ਜਿਹੜੇ ਦਿੱਸੀਓ ਲੀਡਰ ਨੇ ਕਾਂਗਰਸ ਤੋਂ ਭਈ ਸਾਰੇ ਦੁੱਸਿਆਂ ਨੂੰ ਮਨਾਇਆ ਜਾਏਗਾ ਇਸ ਗੱਲ 'ਚ ਕੋਈ ਸ਼ੱਕ ਹੈ ਹੀ ਨਹੀਂ ਕਿ ਰੁੱਸਿਆਂ ਨੂੰ ਵੀ ਮਨਾਇਆ ਜਾਏਗਾ ਔਰ ਜਿਹੜੇ ਮੰਨੇ ਹੋਏ ਆ ਉਹਨੂੰ ਤਗੜਿਆਂ ਕਰਕੇ ਵੀ ਚਲਾਇਆ ਜਾਏਗਾ ਇਹ ਸਾਰਾ ਕੁਝ ਚੱਲੇਗਾ ਡਾਕਟਰ ਸਾਹਿਬ ਜਿਹੜੇ ਨਿੱਜੀ ਵਿਚਾਰ ਦਿੰਦੇ ਆ ਉਹਨੂੰ ਤਾਂ ਫਿਰ ਕਿਉਂ ਚਲਾਇਆ ਜਾਵੇ ਕੋਈ ਗੱਲ ਨਹੀਂ ਨਾ ਉਹ ਨਿੱਜੀ ਵਿਚਾਰਾਂ ਤੇ ਵੀ ਵਿਚਾਰ ਹੋ ਰਿਹਾ ਹੈ ਪਰ ਸਿੱਧੂ ਸਾਹਿਬ ਉਹ ਪ੍ਰਸ਼ਾਸਨ ਲਈ ਕਰ ਰਹੇ ਨੇ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਹਰ ਗੱਲ ਤੇ ਕਾਂਗਰਸ ਹਾਈ ਕਮਾਂਡ ਦੀ ਨਿਗਾਹ ਹੈ ਹਰ ਚੀਜ਼ ਨੂੰ ਕਾਂਗਰਸ ਹਾਈ ਕਮਾਂਡ ਦੇਖ ਰਹੀ ਹੈ ਜਦੋਂ ਕਾਂਗਰਸ ਹਾਈ ਕਮਾਂਡ ਦੇਖ ਰਹੀ ਹੈ ਤੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਸਾਨੂੰ ਵੇਟ ਕਰਨੀ ਚਾਹੀਦੀ ਹੈ ਥੋੜੀ ਜਿਹੀ ਔਰ ਤੁਸੀਂ ਦੇਖੋਗੇ ਕਿ ਸਾਰਾ ਕੁਝ ਠੀਕ ਹੋ ਜਾਏ ਜਿਨਕਾ ਸਾਹਿਬ ਪੰਜਾਬ ਗਵਰਨਰ ਚਿੰਤਾ ਚਿਤਾਈ ਹੈ ਕਿ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਮੈਂ ਆਪ ਆ ਕੇ ਇਸ ਇਲਾਕੇ ਦਾ ਦੌਰਾ ਕਰਨਾ ਬਈ ਭਗਵੰਤ ਮਾਨ ਜੀ ਉਹਨਾਂ ਦੇ ਕੋਲ ਗਏ ਸੀ ਉਹਨਾਂ ਦੇ ਗੋਡੀ ਹੱਥ ਵੀ ਲਾਇਆ ਤੇ ਉਹਨਾਂ ਨੇ ਜੱਫੀ ਵੀ ਪਾਈ ਉਸ ਵਕਤ ਮੈਨੂੰ ਲੱਗਦਾ ਸੀ ਕਿ ਭਗਵੰਤ ਮਾਨ ਨੂੰ ਕਮਰੇ 'ਚ ਬੁਲਾ ਕੇ ਤੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ ਤੇ ਭਗਵੰਤ ਮਾਨ ਜੀ ਬਜਾਏ ਪੰਜਾਬ ਦੇ ਵਿੱਚ ਸੀਰੀਅਸ ਹੋਣ ਦੀ ਬਜਾਏ ਮੈਂ ਦੇਖ ਰਿਹਾ ਕਿ ਭਗਵੰਤ ਮਾਨ ਉਥੇ ਕਦੀ ਮਿਰਜਾ ਗਾ ਰਹੇ ਆ ਕਦੀ ਸੱਸੂ ਪੁੰਨਿਉਂ ਗਾ ਰਹੇ ਆ ਔਰ ਹੇਕਾਂ ਲਾ ਰਹੇ ਆ ਲੇਕਿਨ ਮੈਂ ਸਮਝਦਾ ਕਿ ਉਹ ਸੀਰੀਅਸ ਨਹੀਂ ਹੈ ਅੱਜ ਸਾਡੀ ਨਾ ਖੁੱਲੀ ਚਰਚਾ ਜਿਹੜੀ ਆ ਸਾਰੇ ਪੰਜਾਬ ਚ ਹੋ ਰਹੀ ਆ ਤੁਸੀਂ ਦੇਖਿਆ ਜਦੋਂ ਦੇ ਦਵਿੰਦਰ ਯਾਦਵ ਜੀ ਸਾਡੇ ਜਿਹੜੇ ਪ੍ਰਭਾਰੀ ਬਣ ਕੇ ਆਏ ਨੇ ਉਹ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਨੇ ਤੇ ਤੁਹਾਨੂੰ ਪਤਾ ਸਾਡੀ ਲੋਕ ਸਭਾ ਇਲੈਕਸ਼ਨਸ ਆ ਰਹੀਆਂ ਨੇ ਉਹਦੇ ਵਾਸਤੇ ਇੱਕ ਜਿਹੜੀ ਖੁੱਲੀ ਚਰਚਾ ਦਾ ਮੰਚ ਤਿਆਰ ਕੀਤਾ ਗਿਆ ਕਾਂਗਰਸ ਦੀ ਹਾਤੀ ਦੇ ਵਿੱਚ ਜਿਸ ਦੇ ਵਿੱਚ ਸਾਰੇ ਲੋਕ ਸਭਾ ਹਲਕਿਆਂ ਤੋਂ ਵਰਕਰ ਤਕਰੀਬਨ ਸਾਰੇ ਆਣਗੇ ਔਰ ਖੁੱਲ ਕੇ ਗੱਲ ਹੋਏਗੀ ਆਪਣੇ ਦਿਲ ਦੀ ਗੱਲ ਕਈ ਵਾਰੀ ਜਿਹੜਾ ਵਰਕਰ ਨਹੀਂ ਕਰ ਸਕਦਾ ਕਿਉਂਕਿ ਮੀਟਿੰਗਾਂ ਤੁਸੀਂ ਅਕਸਰ ਵੇਖਦੇ ਜੇ ਤੁਸੀਂ ਸਾਰੇ ਸਿਆਣੇ ਜੀ ਪੀ ਲੀਡਰਸ ਗੱਲ ਕਰ ਜਾਂਦੇ ਆ ਇੱਥੇ ਅੱਜ ਲੀਡਰਸ ਗੱਲ ਨਹੀਂ ਕਰਨਗੇ ਇੱਥੇ ਯਾਦਵ ਜੀ ਹਰ ਇੱਕ ਬੰਦੇ ਨੂੰ ਆਪਣਾ ਜਿਹੜਾ ਵਿਚਾਰ ਹੈ ਰੱਖਣ ਵਾਸਤੇ ਕਹਿਣਗੇ ਤੂੰ ਆਪਣਾ ਵਿਚਾਰ ਰੱਖ ਸਕਦਾ ਤੇ ਖੁੱਲ ਕੇ ਬੋਲ ਸਕਦਾ ਇਸੇ ਕਰਕੇ ਜਿਹੜੀ মিডিਆ ਉਹਨੂੰ ਅਲਾਉਡਨੇਗਾ ਕਿਉਂਕਿ ਇਹ ਘਰ ਦੇ ਵਿੱਚ ਇੱਕ ਸਮਾਗਮ ਹੈ ਉਸ ਤੋਂ ਬਾਅਦ ਤੁਹਾਨੂੰ ਬਾਈਟ ਦਿੱਤੀ ਜਾਊਗੀ ਹਰ ਇੱਕ ਚੀਜ਼ ਬਾਰੇ ਤੁਹਾਨੂੰ ਦੱਸਿਆ ਜਾਊਗਾ ਕੀ ਹੋਇਆ ਤੇ ਕਿਵੇਂ ਸਰ ਸਰ ਖੁੱਲ ਖੁੱਲ ਛਾਮਣ ਹੋ ਰਿਹਾ ਹੈ ਜੀ ਸਾਰੇ ਜਦੋਂ ਮੈਂ ਕਿਹਾ ਸਾਰੇ ਲੋਕ ਸਭਾ ਲੱਕੇ ਸਾਰੇ ਸਾਰੇ ਪੰਜੇ ਵਿਧਾਨ ਸਭਾ ਦੇ ਵਿੱਚ ਜਿੰਨੇ ਸਾਡੇ ਲੀਡਰਸ ਨੇ ਐਕਸ ਐਮ ਐਲ ਐਸ ਨੇ ਐਮ ਐਲ ਐਸ ਨੇ ਜਿੰਨੇ ਬਲੌਕ ਪ੍ਰੈਜ਼ੀਡੈਂਟ ਨੇ ਜਿੰਨੇ ਪ੍ਰੈਜ਼ੀਡੈਂਟ ਨੇ ਜਿੰਨੇ ਸਾਡੇ ਵਿੰਗ ਨੇ ਚਾਹੇ ਉਹ ਦਿਹਾਤੀ ਦੇ ਵਿੰਗ ਨੇ ਚਾਹੇ ਉਹ ਸ਼ਹਿਰੀ ਦੇ ਵਿੰਗ ਨੇ ਯੂਥ ਦੇ ਵਿੰਗ ਨੇ ਲੇਡੀਜ਼ ਦੇ ਵਿੰਗ ਨੇ ਸਾਰੇ ਦੇ ਸਾਰੇ ਦੇਖੋ ਮੈਂ ਤੁਹਾਨੂੰ ਜਦੋਂ ਕਹਿਤਾ ਵੀ ਸਾਰੇ ਹੋਣਗੇ ਇੱਕ ਖੁੱਲਾ ਚਰਚਾ ਹੈ ਖੁੱਲੀ ਮੰਚਾ ਕਿਸੇ ਨੂੰ ਪਰਸਨਲ ਇਨਵਿਟੇਸ਼ਨ ਨਹੀਂ ਗਿਆ ਪਹਿਲੀ ਗੱਲ ਕਿਸੇ ਨੂੰ ਪਰਸਨਲ ਅਬ ਬਿੰਗਸ ਸਪੋਕਸਮੈਨ ਮੈਂ ਅੰਬਰ ਸਤਾ ਸੁਖਤਾਨੇ ਮੈਨੂੰ ਵੀ ਨਹੀਂ ਗਿਆ ਪਰ ਇਹ ਸਾਡਾ ਖੁੱਲਾ ਮੰਚਾ ਖੁੱਲੀ ਚਰਚਾ ਹੈ ਜਿਹੜਾ ਖੁੱਲਾ ਜਦੋਂ ਸਾਰਾ ਖਾੜਾ ਹੀ ਖੁੱਲਾ ਹੈ ਤੇ ਫਿਰ ਜਿਹੜਾ ਮਰਜ਼ੀ ਆਵੇ ਲੱਗ ਜਿਹੜੇ ਰੁੱਸੇ ਉਹਨਾਂ ਨੂੰ ਮਨਾਇਆ ਜਾਵੇ ਦੇਖੋ ਰੁੱਸਿਆ ਰੁਸਣਾ ਮਨਾਉਣਾ ਇਹ ਪਾਰਟੀਆਂ ਚੱਲਦਾ ਰਹਿੰਦਾ ਬਹੁਤ ਵੱਡੀ 138 ਸਾਲ ਪੁਰਾਣੀ ਪਾਰਟੀ ਹੈ ਇਹ ਚੱਲਦਾ ਰਹਿੰਦਾ ਹੈ ਬਿਲਕੁਲ ਕੋਈ ਸ਼ੱਕ ਨਹੀਂ ਬਹੁਤ ਸੋਹਣਾ ਤੁਹਾਡਾ ਕੁਐਸਚਨ ਹੈ ਰੁੱਸਿਆ ਨੂੰ ਮਨਾ ਕੇ ਨਾਲ ਲੈ ਕੇ ਚੱਲਣ ਦੇ ਨਾਲ ਜਿਹੜੀ ਪਾਰਟੀ ਉਹ ਮਜ਼ਬੂਤ ਅ ਦੇਖੋ ਬਿਆਨਬਾਜ਼ੀ ਮੈਂ ਤੁਹਾਨੂੰ ਇੱਥੇ ਇਹ ਕਹਿਣਾ ਚਾਹੁੰਦਾ ਵੀ ਪਰਸਨਲ ਬਿਆਨਬਾਜ਼ੀ ਜਿਹੜੀ ਤੁਹਾਡੇ ਪਰਸਨਲ ਨਿੱਜੀ ਵਿਚਾਰ ਨੇ ਉਹ ਤੁਹਾਨੂੰ ਪਾਰਟੀ ਪਲੇਟਫਾਰਮ ਦੇ ਉੱਤੇ ਆ ਕੇ ਨਹੀਂ ਦੇਣੇ ਪਾਰਟੀ ਪਲੇਟਫਾਰਮ ਇੱਕ ਬਹੁਤ ਵੱਡਾ ਪਲੇਟਫਾਰਮ ਹੁੰਦਾ ਤੁਹਾਡੇ ਮੂੰਹ ਤੋਂ ਜਿਹੜੇ ਸ਼ਬਦ ਨਿਕਲ ਗਏ ਬਾਣ ਵਾਂਗੂ ਨਿਕਲ ਗਏ ਜੇ ਤੁਹਾਡੇ ਕੋ ਨਿੱਜੀ ਵਿਚਾਰ ਹੈ ਤੁਸੀਂ ਆਪਣੇ ਨਿੱਜੀ ਵਿਚਾਰ ਕਿਤੇ ਹੋਰ ਬਹਿ ਕੇ ਕਰ ਸਕਦੇ ਜੀ ਅੱਜ ਮੈਂ ਪਾਰਟੀ ਪਲੇਟਫਾਰਮ ਤੇ ਬੋਲ ਰਿਹਾ ਮੇਰੇ ਨਿਰਦੇਸ਼ਕ ਸੰਤੂ ਦੇ ਪਰਸਨਲ ਵਿਚਾਰ ਇੱਕ ਵੱਖਰੀ ਚੀਜ਼ ਹੋਣਗੇ ਪਰ ਜੋ ਮੈਂ ਗੱਲ ਕਰੂੰਗਾ ਉਹ ਪਾਰਟੀ ਦੀ ਗੱਲ ਹੋਊਗੀ ਜਦੋਂ ਆਪਾਂ ਪਾਰਟੀ ਦੀ ਗੱਲ ਕਰਦੇ ਆ ਪਾਰਟੀ ਦੇ ਹਿੱਤ ਦੀ ਗੱਲ ਕਰਨੀ ਚਾਹੀਦੀ ਨਾ ਕਿ ਪਰਸਨਲ ਅਪੀਸ਼ਾਰਾ ਨਹੀਂ ਮੈਂ ਦੇਖੋ ਮੈਂ ਜੋਸ਼ ਸਿੰਘ ਸਿੱਧੂ ਜੀ ਰੈਲੀਆਂ ਕਰ ਰਹੇ ਨੇ ਉਹਦੇ ਬਾਰੇ ਤੁਹਾਨੂੰ ਸਾਡੇ ਜਦੋਂ ਦਵਿੰਦਰ যাদব ਜੀ ਮੀਟਿੰਗ ਖਤਮ ਹੋਏਗੀ ਤੁਹਾਨੂੰ ਸਾਰੀ ਗੱਲ ਦੱਸਣਗੇ ਤੁਸੀਂ ਰੋਜ਼ ਕੁਐਸਚਨ ਇਹਦੇ ਗੱਲ ਤੇ ਪੁੱਛ ਦਿਓ ਕੋਈ ਕਾਰਵਾਈ ਕਰ ਦਿੱਤੀ ਕਹੀ ਨਾ ਜੋਸ਼ ਸਿੰਘ ਸਿੱਧੂ ਦੇ ਕੋਈ ਕਾਰਵਾਈ ਨਹੀਂ ਕੀਤੀ ਦੇਖੋ ਮੌਕੇ ਦੇ ਪ੍ਰਧਾਨ ਨੇ ਜਿਹੜੀ ਕਾਰਵਾਈ ਕੀਤੀ ਗਈ ਉਹ ਰਾਜਾ ਵੜਿੰਗ ਜੀ ਨੇ ਕਮੇਟੀ ਦੀ ਮੀਟਿੰਗ ਤੋਂ ਬਾਅਦ ਫੈਸਲਾ ਕੀਤਾ ਹੈ ਸਿੱਧੂ ਜੀ ਦੇ ਬਾਰੇ ਕੀ ਫੈਸਲਾ ਲੈਣਾ ਕੀ ਨਹੀਂ ਲੈਣਾ ਇਹ ਮੇਰੇ ਹੱਥ 'ਚ ਨਹੀਂ ਹੈ। ਨਹੀਂ ਦੇਖੋ ਇਹ ਤੁਸੀਂ ਸਾਰੇ ਸਿਆਣੇ ਜੇ ਇਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨਾ। ਦੇਖੋ ਕਈ ਵਾਰੀ ਨਾ ਸ਼ਬਦ ਜਿਹੜੇ ਹੁੰਦੇ ਨੇ ਨਾ ਉਹ ਕਦੇ ਸ਼ਬਦ ਧਿਆਨ ਨਾਲ ਬੋਲੀਏ ਸ਼ਬਦ ਕੇ ਹਾਤ ਨਾ ਪਾਓ। ਇੱਕ ਸ਼ਬਦ ಔಷਧ ਕਰੇ ਔਰ ਇੱਕ ਸ਼ਬਦ ਮਾਰੀ ਬਾਣ। ਸ਼ਬਦਾਂ ਦਾ ਚੈਨ ਤਰੀਕੇ ਨਾਲ ਕਰਨਾ ਚਾਹੀਦਾ ਕੋਈ ਸ਼ੱਕ ਨਹੀਂਗਾ। ਸ਼ਬਦ ਧਿਆਨ ਨਾਲ ਬੋਲਨੇ ਚਾਹੀਦੇ ਆ ਕੋਈ ਹੋਵੇ ਵੱਡਾ ਹੋਵੇ, ਛੋਟਾ ਹੋਵੇ, ਉੱਚਾ ਹੋਵੇ, ਨੀਵਾ ਹੋਵੇ ਸਰ ਪਾਰਟੀ 'ਚ ਇੱਕ ਬਰਾਬਰ ਆ। ਆਪਣਾ ਜਿਹੜਾ ਤੁਹਾਡਾ ਪਰਸਨਲ ਮੈਂ ਫੇਰ ਉਹੀ ਗੱਲ ਕਰੂੰਗਾ ਜਿਹੜਾ ਤੁਹਾਡਾ ਨਿੱਜੀ ਬਿਆਨ ਆ ਉਹ ਤੁਸੀਂ ਪਾਰਟੀ ਪਲੇਟਫਾਰਮ ਤੇ ਆ ਕੇ ਨਹੀਂ ਦੇਣਾ ਚਾਹੀਦਾ ਔਰ ਔਰ ਸਭ ਤੋਂ ਜ਼ਰੂਰੀ ਗੱਲ ਤੁਸੀਂ ਵੀ ਸਾਰੇ ਬੜੇ ਸਤਕਾਰ ਦੇ ਜ਼ਰੂਰੋ ਜ ਮੈਂ ਰਹਿੰਦੇ ਹੋ ਸ਼ਬਦਾਂ ਦਾ ਚੈਨ ਮੈਂ ਕਿੰਨਾ ਬੜੇ ਧਿਆਨ ਪੂਰਵ ਕਰਨਾ ਚਾਹੀਦਾ ਮੈਨੂੰ ਕੈਂਚ ਕੋਈ ਸ਼ੱਕ ਨਹੀਂਗਾ ਆਪਸੀ ਖਾਣਾ ਜੰਗ ਕਰਕੇ ਸਾਨੂੰ ਨੁਕਸਾਨ ਹੋਇਆ ਸੀ ਵੀ ਆਰ ਆਨ ਦਾ ਫਰੰਟ ਸੀਟ ਅਸੀਂ ਫਰੰਟ ਸੀਟ ਤੇ ਬੈਠੇ ਸੀ ਪਰ ਪਿੱਛੇ ਚਲੇ ਗਏ ਕਾਰਨ ਆਪជា ਨੁਕਸਾਨ ਅੱਜ ਜਿਹੜਾ ਖੁੱਲਾ ਮੰਚ ਸੱਜਿਆ ਹੈ ਜਿਹੜੇ ਤੁਸੀਂ ਬਾਕੀ ਸ਼ਹਿਰਾਂ 'ਚ ਵੀ ਵੇਖਿਆ ਸੱਜੇ ਨੇ ਇਸੇ ਕਰਕੇ ਆ ਵੀ ਜਿਹੜਾ ਵਰਕਰ ਆ ਉਹ ਆਪਣੀ ਗੱਲ ਖੁੱਲ ਕੇ ਕਰ ਸਕੇ ਜਦੋਂ ਆਪਾਂ ਡਾਇਲੌਗਸ ਕਰਦੇ ਆ ਕੋਈ ਨਾ ਕੋਈ ਚੰਗੀ ਗੱਲ ਵਿੱਚੋਂ ਨਿਕਲ ਕੇ ਆਉਂਦੀ ਆ ਇਸ ਕਰਕੇ ਇਹ ਡਾਇਲੌਗਸ ਨੇ ਡਾਇਲੌਗਸ ਦੇ ਵਿੱਚੋਂ ਤੁਸੀਂ ਦੇਖ ਲੈਣਾ ਹੋਰ 3-4 ਮਿੰਟ ਜਾਂ ਕਿੰਨੇ ਮੀਟਿੰਗ ਖਤਮ ਹੋ ਜੂਗੀ ਔਰ ਚੰਗੀ ਇੱਕ ਪਾਇਦਾਰ ਕੋ ਚੀਜ਼ ਜਿਹੜੀ ਆ ਉਹ ਨਿਕਲ ਕੇ ਇਹਦੇ ਵਿੱਚੋਂ ਨਿਕਲ ਕੇ ਆਉ। ਹੈ ਜੈਸਾ ਕਿ ਆਪ ਨੂੰ ਮਾਲੂਮ ਹੈ ਮੈਂ ਜਦੋਂ ਸੇ ਇਨਚਾਰਜ ਪੰਜਾਬ ਬਣਾ ਹੂੰ ਤਦ ਸੇ ਮੇਰੀ ਇਹ ਕੋਸ਼ਿਸ਼ ਹੈ ਕਿ ਹਮਾਰੇ ਜੋ ਕਾਰਜਕਰਤਾ ਹੈ ਹਮਾਰੇ ਲੀਡਰਸ ਹੈ हम उनसे मिल सकें उनसे बात कर सकें उनसे चर्चा कर सकें क्या क्या समस्याएं वो देखते हैं क्या क्या आप हमारे जो चैलेंजेस हैं वो हमारे सामने क्या है और उसमें जो हमारे कार्यकर्ता है चाहे वो बूथ के लेवल का है चाहे वो हमारे मंडल के लेवल का है उन सभी के हम सुझाव ले रहे हैं इस दौरान तो, तो बहुत अच्छे सुझाव मुझे पिछली जो मीटिंग्स थी हमने अभी तक पार्लियामेंट में की हैं बहुत अच्छे सुझाव आए हैं और मुझे लगता है कि हमारी जो यहाँ पर ऑर्गेनाइजेशन है वो बहुत मजबूती के साथ अपना काम कर रही है नहीं नहीं राजा वडिंग जी अभी आ रहे हैं दो दिन जरूर उनको तबीयत खराब होने की वजह से वो नहीं पहुंच पाए थे लेकिन राजा वडिंग जी है या बाजवा जी हैं या हमारे जितने भी सीनियर लीडर्स हैं ये एम पी तो के तो एन का जो उम्मीदवार होगा उसके लिए भी चर्चा होगी इस पर अभी नहीं ये ये सिर्फ हमारा हमारे संगठन को कैसे मजबूत किया जा सकता है संगठन क्या क्या चैलेंजेस देखता है उस बारे में चर्चा